ਅੱਜ ਆਪਾਂ ਜਿਹੜਾ ਟਰੈਕਟਰ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਟਰੈਕਟਰ ਹੈਗਾ ਜਪਾਨੀ ਟੈਕਨੋਲੋਜੀ, ਸਾਰਾ ਹੀ ਸਾਰਾ ਟਰੈਕਟਰ ਜਪਾਨ ਦਾ ਬਣਿਆ ਹੋਇਆ ਟਰੈਕਟਰ ਹੈਗਾ ਸੋਲਿਸ। ਆਪਣੇ ਨਾਲ ਵੀਰਾ ਹੈਗਾ ਮਨਿੰਦਰ, ਜਿਹੜਾ ਕਿ ਵੀਰਾ ਆਪਾਂ ਨੂੰ ਸਾਰੀ ਜਾਣਕਾਰੀ ਦਊਗਾ।
ਜੀ ਜੀ ਜੀ
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੇਰੇ ਕਿਸਾਨ ਵੀਰ ਜਿਹੜੇ ਤੁਹਾਡਾ ਚੈਨਲ ਦੇਖਦੇ ਆ, ਉਹਨਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਹਾਂਜੀ
ਅੱਜ ਅਸੀਂ ਆਪਣੇ CRDI ਦੇ ਵਿੱਚ ਸੋਲਿਸ yanmar technology ਦੇ ਨਾਲ ਤਿਆਰ ਹੋਇਆ ਟਰੈਕਟਰ, ਉਹਦੇ ਤੁਹਾਨੂੰ ਸਪੈਸੀਫਿਕੇਸ਼ਨ ਦੱਸਾਂਗੇ। ਚਲੋ ਇੱਥੋਂ ਹੀ ਸਟਾਰਟ ਕਰਦੇ ਹਾਂ।
ਹਾਂਜੀ,
ਕੰਪਨੀ ਫਿਟਡ ਤੁਹਾਨੂੰ ਫਰੰਟ weight ਵੀ ਮਿਲੂਗੇ ਜੀ, ਠੀਕ ਹੈ ਜੀ।
ਅੱਛਾ ਜੀ,
5 ਸਾਲ ਦੀ ਟਰੈਕਟਰ ਦੀ ਵਾਰੰਟੀ ਮਿਲੂਗੀ ਤੁਹਾਨੂੰ, ਮੋਟਾ ਮੋਟਾ ਜੇ ਇੱਕ ਵਾਰੀ ਦੱਸ ਦਵਾਂ, ਹਨਾ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
5 ਸਾਲ ਦੀ ਵਾਰੰਟੀ ਹੈ, 500 ਘੰਟੇ ਤੇ ਟਰੈਕਟਰ ਦੀ ਸਰਵਿਸ ਹੈ ਜੀ। ਜੇ ਤੁਹਾਨੂੰ ਮੈਂ ਫੀਚਰ ਵਾਈਜ਼ ਦੱਸਾਂ, ਜਿਵੇਂ ਆਪਣੇ ਇਹਦੇ ਫਰੰਟ ਫੋਗ ਲਾਈਟ ਆਉਂਦੇ ਆ, ਇਹਨਾਂ ਦੀ ਵੀ ਅਸੀਂ 2 ਸਾਲ ਦੀ ਵਾਰੰਟੀ ਦਿੰਨੇ ਆ ਜੀ।
ਠੀਕ ਹੈ ਜੀ। ਹਾਂਜੀ,
ਮਤਲਬ ਹਾਂ, ਕੋਈ ਵੀ 2 ਸਾਲ ਦੀ ਵਾਰੰਟੀ ਨਹੀਂ ਦਿੰਦਾ ਇਲੈਕਟ੍ਰਿਕ ਪਾਰਟ ਦੀ, ਇਹਦੀ ਵੀ ਅਸੀਂ 2 ਸਾਲ ਦੀ ਵਾਰੰਟੀ ਦਿੰਨੇ ਆ ਜੀ।
ਅੱਛਾ ਜੀ, ਇਹ ਕੋਈ ਵੀ ਨਹੀਂ ਦਿੰਦਾ ਮੈਨੂੰ ਲੱਗਦਾ ਇਹਦਾ। ਵੀ ਜੇ ਇਹ ਖਰਾਬ ਹੋ ਜਾਣ ਤੁਸੀਂ।
ਹਾਂ, ਰਿਪਲੇਸਮੈਂਟ ਕਰਦੇ ਆ 2 ਸਾਲ ਜਾਂ 2000 ਘੰਟੇ ਦੇ ਅੰਦਰ। ਫਿਰ ਆਪਾਂ ਇਹ 6 ਸਟੇਜ ਏਅਰ ਕੂਲਿੰਗ ਸਿਸਟਮ ਦਿੰਨੇ ਆ।
ਠੀਕ ਹੈ ਜੀ। ਹਾਂਜੀ,
ਇਹ ਮਤਲਬ ਸਾਰੇ ਪਾਸਿਓਂ ਇਹਦੇ ਵਿੱਚ ਹਵਾ ਜਾਂਦੀ ਹੈ 6 ਪਾਸਿਆਂ ਤੋਂ, ਮਤਲਬ ਟਰੈਕਟਰ ਜਿਹੜਾ ਗਰਮ ਨਹੀਂ ਹੁੰਦਾ।
ਠੀਕ ਹੈ।
ਰਿਪਰ ਵਗੈਰਾ ਤੇ ਤੁਸੀਂ ਚਲਾਉਂਦੇ ਹੋ, ਤੁਹਾਨੂੰ ਸ਼ੋਅ ਲਾਉਣ ਦੀ ਲੋੜ ਨਹੀਂ ਹੈ, ਪਰ ਜ਼ਿਮੀਂਦਾਰ ਫਿਰ ਵੀ ਸ਼ੋਅ ਲਾ ਕੇ ਚਲਾਉਂਦੇ ਹੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਫਿਰ ਦੇਖੋ ਸਮੂਥਨਿੰਗ ਇਹਦੇ ਵਿੱਚ ਪੁਸ਼ ਬਟਨ ਦਿੱਤਾ ਪਿਆ ਲੌਕ ਨੂੰ ਸ਼ੋਅ ਨੂੰ ਓਪਨ ਕਰਨ ਲਈ।
ਅੱਛਾ ਜੀ, ਵੀ ਆਸਾਨ ਤਰੀਕਾ।
ਇਹ ਦੇਖੋ ਜੀ, ਹਾਂ ਆਸਾਨ ਤਰੀਕਾ ਹੈ। ਦੇਖੋ ਅੰਦਰ ਡਬਲ ਜੈਕ ਦਿੱਤੇ ਪਏ ਆ ਜੀ। ਇੱਕ ITL ਦਾ ਆਪਣਾ ਜਿਹੜਾ yanmar ਦੀ ਟੈਕਨੋਲੋਜੀ ਨਾਲ ਤਿਆਰ ਹੋਇਆ CRDI engine ਆ ਜੀ।
ਹਾਂਜੀ ਹਾਂਜੀ, ਅੱਛਾ ਜੀ,
ਬਾਕੀਆਂ ਦੇ ਵਾਂਗ ਨਹੀਂ ਹੈ ਕਿ ਮਤਲਬ ਉਹਨਾਂ ਦੇ ਸੈਂਸਰ ਸਿਸਟਮ ਜ਼ਿਆਦਾ ਹੋਣ ਕਰਕੇ ਜਿਹੜਾ ਜ਼ਿਮੀਂਦਾਰ ਚਲਾਉਂਦੇ ਤੇ ਖੇਤ ਦੇ ਵਿੱਚ ਉਹ ਚੀਜ਼ ਪੋਸੀਬਲ ਨਹੀਂ ਹੁੰਦੀ। ਇਹਦੇ 'ਚ ਹਾਂ ਕਨਫਿਊਜ਼ ਹੁੰਦੇ।
ਕਨਫਿਊਜ਼ ਹੁੰਦੇ ਆ।
ਇਹਦੇ ਵਿੱਚ ਜਿਹੜਾ ਸੈਂਸਰ ਸਿਸਟਮ ਆ ਉਹ ਘੱਟ ਦਿੱਤਾ ਹੋਇਆ।
ਠੀਕ ਹੈ ਜੀ।
ਟਰੈਕਟਰ ਦੇ ਅੱਗੇ ਰੇਡੀਏਟਰ ਦੀ ਸੇਫਟੀ ਵਾਸਤੇ ਦੇਖੋ ਕੰਪਨੀ ਨੇ ਅੱਗੇ ਮਿੱਟੀ ਘੱਟੇ ਤੋਂ ਬਚਾ ਲਈ ਇੱਕ ਐਕਸਟਰਾ ਜਾਲੀ ਦਿੱਤੀ ਹੈ।
ਹਾਂਜੀ
ਜੇ ਇਹਦੇ ਵਿੱਚੋਂ ਨਿਕਲ ਕੇ ਜਾਲੀ ਦੇ ਮਿੱਟੀ ਘੱਟਾ ਜਾਂਦਾ ਤਾਂ ਇਹਨੂੰ ਰੇਡੀਏਟਰ ਨੂੰ ਸੇਫ ਰੱਖਦਾ, ਚੋਕ ਹੋਣ ਤੋਂ ਬਚਾਉਂਦਾ, ਠੀਕ ਹੈ ਜੀ।
ਹਾਂਜੀ ਹਾਂਜੀ
ਕਦੀ ਵੀ ਇਹਨੂੰ ਖੋਲ ਕੇ ਅਸੀਂ ਸਾਫ਼ ਕਰ ਸਕਦੇ ਹਾਂ। ਇਹ ਹਾਂ ਸਾਰੀ ਮਿੱਟੀ ਬਾਹਰ ਸਾਫ਼ ਕਰ ਸਕਦੇ।
ਹਾਂਜੀ, ਵੀ ਇਹਨੂੰ ਖੋਲੋ ਤੇ ਜਾਲੀ ਬਾਹਰ, ਬਸ ਸਾਰੀ ਮਿੱਟੀ ਘੱਟਾ। ਠੀਕ ਹੈ।
ਇਹ ਡਰਾਈ ਏਅਰ ਕਲੀਨਰ ਆ, ਜਦੋਂ ਚੋਕ ਹੋਊਗਾ ਇਹਦਾ ਵੀ ਜਿਹੜਾ ਇੰਡੀਕੇਸ਼ਨ ਆ ਮੀਟਰ ਤੇ ਆ ਜਾਂਦਾ, ਤੇ ਅਸੀਂ ਮੀਟਰ ਤੇ ਉਹਨੂੰ ਚੈੱਕ ਕਰਨ ਤੋਂ ਬਾਅਦ ਇਹਨੂੰ ਸਾਫ਼ ਕਰ ਸਕਦੇ ਹਾਂ।
ਹਾਂਜੀ,
ਜੀ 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 ਜੀ
ਠੀਕ ਆ ਵੀਰ ਜੀ, ਠੀਕ ਹੈ ਜੀ। ਇਹਦੇ ਫਰੰਟ ਟਾਇਰ ਵੀਰ ਜੀ ਕਿਹੜੇ ਆ ਗਏ ਜੀ?
ਇਹਦੇ ਵਿੱਚ ਮਤਲਬ ਮੋਸਟਲੀ MRF ਦੇ ਟਾਇਰ ਆਉਂਦੇ ਆ। ਜਿਹੜਾ ਟਾਇਰ ਦਾ ਸਾਈਜ਼ ਹੈ ਉਹ 12 11 ਤੋਂ 24 ਦਾ ਆਉਂਦਾ ਹੈ ਜੀ, ਠੀਕ ਹੈ ਜੀ।
ਠੀਕ ਆ ਵੀਰੇ।
ਮੋਸਟਲੀ MRF ਦੇ ਟਾਇਰ ਆਉਂਦੇ ਆ। ਬਾਕੀ ਵੀ ਤੁਹਾਨੂੰ ਦੱਸ ਦਿੰਦੇ।
ਹਾਂਜੀ,
ਇਹ ਦੇਖੋ ਜੀ, ਸਾਰਾ ਮਤਲਬ ਡਾਇਨਾਮਿਕ ਸ਼ੋਅ ਦੇ ਵਿੱਚ ਤਿਆਰ ਕਰਿਆ ਟਰੈਕਟਰ ਆ।
ਲੁੱਕ ਬਹੁਤ ਸੋਹਣੀ ਤਿਆਰ ਕਰੀ ਵੀਰੇ ਕੰਪਨੀ ਨੇ ਨਾ, ਜਿਵੇਂ।
ਹਾਂ, 4x4 ਦੇਖੋ, ਇਹਦੇ ਵਿੱਚ ਫਿਰ ਟਾਇਰਾਂ ਦੇ ਉੱਪਰ ਇਹ ਮਤਲਬ ਆਟੋ ਰੋਟੇਸ਼ਨ ਦਾ ਦਿੱਤਾ ਹੋਇਆ, ਮਤਲਬ ਜਿਵੇਂ ਟਾਇਰ ਰੋਟੇਸ਼ਨ ਹੋਊਗੀ ਉਵੇਂ ਇਹ ਆਟੋ ਰੋਟੇਟ ਹੋਊਗਾ ਜੀ ਇਹ, ਠੀਕ ਹੈ ਜੀ।
ਅੱਛਾ ਜੀ, ਠੀਕ ਆ ਵੀਰੇ।
ਇਹ ਬੈਟਰੀ ਲਈ ਦੇਤਾ। ਇਹ ਸਲੈਂਸਰ ਜਿਵੇਂ ਅੱਜ ਦੀ ਯੰਗ ਜਨਰੇਸ਼ਨ ਮੰਗਦੀ ਹੈ, ਸਿੱਧਾ ਪਾਈਪ ਵਾਲਾ ਸਲੈਂਸਰ ਦੇਤਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਆ ਵੀਰੇ।
ਇਹਦੇ ਵਿੱਚ ਆਜੋ ਤੁਹਾਨੂੰ ਉੱਪਰ ਦਿਖਾਉਂਦੇ ਥੋੜਾ ਜਿਹਾ।
ਹਾਂਜੀ ਹਾਂਜੀ, ਉਧਰ ਦੀ ਆਇਓ।
ਇਹ ਦੇਖੋ ਜੀ, ਇਹਦੇ 'ਚ ਜਿਹੜਾ ਗੇਅਰ ਸ਼ਿਫਟਿੰਗ ਦੇਤੀ ਆ, 12+12 ਗੇਅਰ ਬਾਕਸ ਦੇਤਾ ਜੀ, ਠੀਕ ਹੈ ਜੀ।
ਅੱਛਾ ਜੀ,
12+12 ਗੇਅਰ ਬਾਕਸ ਆ, ਸ਼ਟਲ ਸ਼ਿਫਟ ਗੇਅਰ ਆ, ਮਤਲਬ 12 ਸਪੀਡਾਂ 'ਚ ਹੀ ਅੱਗੇ ਆ, 12 ਸਪੀਡਾਂ 'ਚ ਹੀ ਪਿੱਛੇ ਹੈ। ਇਹ ਪਾਰਕਿੰਗ ਲਾਈਟਾਂ ਦੇਤੀਆਂ ਜੀ, ਠੀਕ ਹੈ ਜੀ।
ਠੀਕ ਆ ਵੀਰੇ।
ਮਤਲਬ ਜਿਵੇਂ ਰਾਤ ਨੂੰ ਅਸੀਂ ਆਨੇ, ਧੁੰਦ ਦਾ ਮੌਸਮ ਆ, ਉਹਦੇ ਲਈ ਪਾਰਕਿੰਗ ਲਾਈਟਾਂ।
ਠੀਕ ਆ ਵੀਰੇ।
ਫਿਰ ਜਿਹੜੇ ਇੰਡੀਕੇਟਰ ਦਿੱਤੇ ਹੋਏ ਆ ਉਹਨਾਂ ਦੇ, ਮਤਲਬ ਜਿਹੜੀ ਆ ਸਿਗਨੇਚਰ ਲੈਂਪ ਆਉਂਦੀ ਅੱਗੇ, ਇੱਕ ਜਿਹੜੀ ਫਰੰਟ ਸਿਗਨੇਚਰ ਲਾਈਟ ਆਉਂਦੀ ਹੈ ਉਹਦੇ ਵਾਸਤੇ, ਇਹ ਹਰ ਇੱਕ ਚੀਜ਼ ਕੰਪਨੀ ਨੇ ਦਿੱਤੀ।
ਹਾਂਜੀ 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 ਹਾਂਜੀ।
ਪਲੇਟਫਾਰਮ ਦੇਖੋ ਕਿੰਨਾ ਖੁੱਲਾ ਪਲੇਟਫਾਰਮ ਆ, ਠੀਕ ਹੈ ਜੀ।
ਖੁੱਲਾ ਡੁੱਲਾ ਪੂਰਾ ਜੀ। ਹਾਂਜੀ।
ਫਿਰ ਅੱਗੇ ਸਾਰੀ ਮੈਟਿੰਗ ਇਹਦੀ ਕੰਪਨੀ ਫਿਟਡ ਇਵੇਂ ਹੀ ਆਉਂਦੀ ਹੈ, ਠੀਕ ਹੈ ਜੀ।
ਠੀਕ ਹੈ ਵੀਰੇ, ਵੀ ਕੋਈ ਆਪਾਂ ਨੂੰ ਐਕਸਟਰਾ ਲਗਵਾਉਣ ਦੀ ਲੋੜ ਨਹੀਂ।
ਐਕਸਟਰਾ ਲਗਾਉਣ ਦੀ ਕੁਛ ਵੀ ਚੀਜ਼ ਲੋੜ ਨਹੀਂ ਹੈ ਇਹਦੇ ਵਿੱਚ।
ਹਾਂਜੀ
ਜਿਵੇਂ ਅਸੀਂ ਹੁਣ ਇੱਕ 65 HP ਦਾ ਟਰੈਕਟਰ ਆਪਣਾ, ਇਹਨੂੰ ਅਸੀਂ ਜਿਵੇਂ ਅਗਰ ਮੈਂ ਜ਼ਿਮੀਂਦਾਰਾ ਭਾਸ਼ਾ 'ਚ ਗੱਲ ਕਰਾਂ, ਜਿਹੜੇ ਮੇਰੇ ਜ਼ਿਮੀਂਦਾਰ ਭਰਾ ਆ, ਪਾਵਰ ਨਾਰਮਲ ਤੇ ਇਕਨੋਮੀ ਮੋਡ ਦਿੱਤਾ ਹੋਇਆ।
ਹਾਂਜੀ ਹਾਂਜੀ ਹਾਂਜੀ।
ਇਹ ਦੇਖੋ ਜੀ, ਇਸ ਵਿੱਚ ਇੱਧਰ ਆ ਜਾਓ,
ਅੱਛਾ ਜੀ, ਉੱਪਰ ਆ ਜਾਓ। ਹਾਂਜੀ।
ਇਹ ਪਾਵਰ ਨਾਰਮਲ ਇਕਨੋਮੀ ਮੋਡ ਆ ਜੀ ਇਹ, ਠੀਕ ਹੈ ਜੀ।
ਅੱਛਾ ਜੀ। ਹਾਂਜੀ
ਇਹਦਾ ਮਤਲਬ ਇਹ ਵੀ ਜਿਵੇਂ ਇਹ ਪਾਵਰ ਤੇ ਆ ਤੇ ਇਹ 65 HP ਤੇ ਚੱਲੂਗਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਜੇ ਇਹਨੂੰ ਅਸੀਂ ਨਾਰਮਲ ਤੇ ਕਰਦੇ ਆ ਤਾਂ ਇਹ 60 HP ਚੱਲੂਗਾ, ਇਕਨੋਮੀ ਮੋਡ ਤੇ ਕੱਢਦੇ ਆ ਤਾਂ ਇਹ ਮਤਲਬ 55 HP ਹੋ ਜਾਊਗਾ।
ਹਾਂਜੀ ਹਾਂਜੀ।
ਮਤਲਬ ਹਾਂ, ਤਿੰਨ ਟਰੈਕਟਰ ਆ।
ਵੀ ਇੱਕੋ ਟਰੈਕਟਰ ਦੇ ਵਿੱਚ ਤਿੰਨ ਟਰੈਕਟਰ।
ਮਤਲਬ ਜੇ ਮੈਂ ਇਹਨੂੰ ਟੈਕਨੀਕਲੀ ਗੱਲ ਕਰਾਂ ਤਾਂ ਇਹਦੇ ਨਾਲ ਜਿਹੜਾ ਇਹ ਪਾਵਰ ਇਕੋ ਮੋਡ ਆ, ਇਹਦੇ ਨਾਲ ਅਸੀਂ ਜਿਹੜਾ ਇਹਦਾ ਇੰਜਨ RPM set ਹੁੰਦੇ ਆ।
ਹਾਂਜੀ।
ਮਤਲਬ ਜੇ ਅਸੀਂ ਟੈਕਨੀਕਲੀ ਗੱਲ ਕਰੀਏ ਤਾਂ ਇੰਜਨ RPM ਘੱਟਦੇ ਵੱਧਦੇ ਆ।
ਠੀਕ ਹੈ ਵੀਰੇ।
ਤੇ ਜੇ ਮੈਂ ਜ਼ਿਮੀਂਦਾਰ ਪਾਸੇ ਉਵੇਂ ਗੱਲ ਕਰਾਂ ਤਾਂ ਇਹਨੂੰ ਜਿਵੇਂ ਰੋਡ ਤੇ ਲੈ ਕੇ ਜਾਣਾ ਤਾਂ ਇਕਨੋਮੀ ਤੇ ਚਲਾ ਲਓ, ਉਹਨਾਂ ਇਹਦੇ ਤੇਲ ਘੱਟ ਖਾਊਗਾ, ਠੀਕ ਹੈ ਜੀ।
ਹੂੰ। ਵੀ ਤੇਲ ਦੀ ਖਪਤ ਬਚ ਜਾਂਦੀ ਹੈ।
ਹਾਂ, ਮਤਲਬ ਉਹ HP wise ਤੇਲ ਹੋ ਜਾਂਦਾ, ਜਿਵੇਂ ਉਹ ਫਿਰ 55, 60 ਤੇ 65, 3 HP 'ਚ ਇਹ ਚੱਲੂਗਾ, ਠੀਕ ਹੈ ਜੀ।
ਠੀਕ ਹੈ। ਮੀਟਰ ਬਹੁਤ ਸੋਹਣੇ ਵੀਰੇ ਇਹਦੇ ਦਿੱਤੇ ਆ।
ਫਿਰ ਇਹ ਦੇਖੋ, ਹਾਂ, digital ਕੰਪਨੀ ਦਾ digital ਮੀਟਰ ਦਿੱਤਾ ਹੋਇਆ, ਹਰ ਇੱਕ ਚੀਜ਼ ਦਾ ਇੰਡੀਕੇਸ਼ਨ ਮੀਟਰ ਦੇ ਵਿੱਚ ਆਊਗਾ।
ਹਾਂਜੀ, ਕਿਉਂਕਿ ਐਡੀ ਡਿਸਪਲੇ ਮੈਂ ਦੇਖੀ ਨਹੀਂ ਕਦੇ ਜਿੱਡੀ ਇਹ ਵਿੱਚ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ। ਫਿਰ ਇਹ ਦੇਖੋ, ਹਾਈ ਲੋ ਮੀਡੀਅਮ ਦਾ ਇਹਦਾ ਲੀਵਰ ਆ, ਠੀਕ ਹੈ ਜੀ।
ਹਾਂਜੀ, ਹਾਈ ਲੋ ਮੀਡੀਅਮ ਜੀ।
ਹਾਈ ਲੋ ਮੀਡੀਅਮ। ਇਹਦਾ 4x4 ਦਾ ਗੇਅਰ ਹੋ ਗਿਆ ਜੀ, ਚੱਕੂਗੇ ਦੇਖੋ 4x4 ਦਾ ਗੇਅਰ ਹੋ ਗਿਆ, ਠੀਕ ਹੈ ਜੀ।
ਠੀਕ ਹੈ। ਠੀਕ ਹੈ ਵੀਰੇ। ਹਾਂਜੀ।
ਇਹਦਾ ਇੰਡੀਪੈਂਡੈਂਟ ਕਲੱਚ ਆ PTO ਦਾ।
ਅੱਛਾ ਜੀ, ਇਹ PTO ਦਾ ਆ ਗਿਆ।
ਹਾਂ, ਮਤਲਬ PTO ਜਿਵੇਂ ਅਸੀਂ ਪਹਿਲੇ ਪੈਰ ਤੋਂ ਹੀ ਲਾਉਂਦੇ ਸੀ, ਇਹ ਕੰਪਨੀ ਹੁਣ ਇੱਕ ਅਲੱਗ ਤੋਂ ਆਪਸ਼ਨ ਸਾਰੇ ਆਪਣੇ ਮਾਡਲ ਦੇ ਵਿੱਚ ਆਲਮੋਸਟ ਆ ਰਹੀ ਹੈ, ਇੰਡੀਪੈਂਡੈਂਟ ਕਲੱਚ ਦੇ ਰਹੇ ਆ।
ਇਹ ਵੀ ਵੀਰੇ ਇਹਨਾਂ ਨੇ ਲੀਵਰ ਹੀ ਦਿੱਤਾ, ਜਿਵੇਂ ਆਪਾਂ ਆਹ ਲੀਵਰ ਦਿੱਤੇ ਆ, ਸਿੱਧੀ ਕੋਈ ਰਾਡ ਵਗੈਰਾ ਨਹੀਂ ਹੈ ਨਾ।
ਨਹੀਂ, ਹਾਂ, ਇਹ ਲੀਵਰ ਇਹ ਇੰਡੀਪੈਂਡੈਂਟ ਆ ਗਿਆ ਜੀ, ਕਲੱਚ ਆ ਗਿਆ, ਠੀਕ ਹੈ ਜੀ।
ਹਾਂਜੀ
ਇਹਦਾ ਆਪਣੇ ਹੈਂਡ ਬ੍ਰੇਕ ਆ ਗਈ ਜੀ, ਠੀਕ ਹੈ ਜੀ।
ਹਾਂਜੀ। ਤੇ
ਇਹਦਾ PTO ਦਾ ਲੀਵਰ ਆ ਗਿਆ 540 ਤੇ ਰਿਵਰਸ PTO ਦੇ ਵਿੱਚ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਇੱਧਰ ਆ ਜੀ, ਇਹ ਦੇਖੋ ਇਹਦੇ ਆਪਣੇ ਹਾਂ ਲਿਫਟ ਕੰਟਰੋਲ ਦੇ ਦੋਨੋਂ ਲੀਵਰ ਆ ਜੀ।
ਲਿਫਟ ਕੰਟਰੋਲ ਜੀ।
ਇਹ
ਇਹਦੀ ਵੀਰੇ ਲਿਫਟ ਦੀ ਕਪੈਸਿਟੀ ਕਿੰਨੀ ਕੁ ਹੈ ਜੀ?
2500 kg ਦੀ ਇਹਦੀ ਲਿਫਟ ਦੀ ਕਪੈਸਿਟੀ ਹੈ ਜੀ।
2500 ਜੀ, ਬਹੁਤ ਜ਼ਿਆਦਾ ਹੈ ਜੀ।
ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਦੱਸਾਂਗੇ ਜੀ। ਫਿਰ ਡਬਲ ਡਿਸਟ੍ਰੀਬਿਊਟਰ ਉਹ ਵੀ ਤੁਹਾਨੂੰ ਪਿੱਛੇ ਦਿਖਾਉਂਦੇ ਆ ਜੀ।
ਹਾਂਜੀ ਹਾਂਜੀ। ਠੀਕ ਹੈ ਵੀਰੇ। ਟਰੈਕਟਰ ਪਿੱਛੋਂ ਵੀ ਬਹੁਤ ਸੋਹਣਾ ਨਾ, ਖੁੱਲਾ ਡੁੱਲਾ ਜਿਵੇਂ।
ਹਾਂਜੀ, ਪਿੱਛੇ ਵੀ ਦੇਖੋ ਪੂਰਾ ਖੁੱਲਾ ਡੁੱਲਾ। ਫਿਰ ਜਿਵੇਂ ਜ਼ਿਮੀਂਦਾਰ ਦੇ ਯੂਜ਼ ਲਈ ਅਸੀਂ ਇਹਨੂੰ ਡਬਲ ਡਿਸਟ੍ਰੀਬਿਊਟਰ ਦਿੱਤੇ ਪਏ ਆ, ਡਿਸਟ੍ਰੀਬਿਊਟਰ ਦਾ ਲੀਵਰ ਵੱਖਰਾ ਦਿੱਤਾ ਹੋਇਆ।
ਹਾਂਜੀ ਹਾਂਜੀ।
ਪਿੱਛੋਂ ਵੀ ਇਹਨੇ ਹੈਵੀ ਮਟੀਰੀਅਲ ਦੇ ਵਿੱਚ ਆ।
ਆਹ ਪਲੇਟਾਂ ਬਹੁਤ ਹੈਵੀ ਬਣਾਈਆਂ ਨਾ ਵੀਰੇ।
ਹਾਂ, ਪਲੇਟਾਂ ਵੀ ਪੂਰੀ ਹੈਵੀ ਬਣਾਈਆਂ। ਦੇਖੋ ਕੰਪਨੀ ਫਿਟਡ ਕਨੋਪੀ ਆਉਂਦੀ ਜੀ ਇਹਦੇ 'ਚ, ਇਹ ਕੰਪਨੀ ਫਿਟਡ ਕਨੋਪੀ ਹੀ ਆਊਗੀ 4x4 ਦੇ ਵਿੱਚ।
ਠੀਕ ਹੈ ਵੀਰੇ।
ਵੀਰੇ, ਤੁਸੀਂ ਇਹ ਇੰਡੀਕੇਟਰ ਲਾਈਟਾਂ ਦੇਖ ਸਕਦੇ ਹੋ, ਇਹਦੀ ਵੀ ਅਸੀਂ 2 ਸਾਲ ਦੀ ਵਾਰੰਟੀ ਦਿੰਨੇ ਆ।
ਇੰਡੀਕੇਟਰਾਂ ਦੀ ਵੀ?
ਹਾਂ, ਇੰਡੀਕੇਟਰ 2 ਸਾਲ ਜਾਂ 2000 ਘੰਟਾ, ਮਤਲਬ ਬਲਬ ਦੀ ਵਾਰੰਟੀ ਨੇ।
ਠੀਕ ਆ ਵੀਰੇ।
ਅਗਰ ਇਹਦੇ ਚ ਪਾਣੀ ਵੀ ਐਂਟਰ ਹੋ ਜਾਂਦਾ ਵਾਸ਼ਿੰਗ ਕਰਦੇ ਜਿਵੇਂ ਜਾਂ ਭਾਫ ਬਣ ਜੇ, ਤਾਂ ਵੀ ਅਸੀਂ ਇਹਨੂੰ ਫ੍ਰੀ ਆਫ ਕਾਸਟ ਬਦਲ ਕੇ ਦਵਾਂਗੇ ਜੀ।
ਵੀ ਤੁਸੀਂ ਜਪਾਨ ਦੇ ਪ੍ਰੋਡਕਟ ਨੂੰ ਇੰਨਾ ਜ਼ਿਆਦਾ ਵਧੀਆ ਕਹਿੰਦੇ ਹੋ ਵੀ ਯਕੀਨ ਆ, ਤੁਹਾਨੂੰ ਟਰਸਟ ਆ।
ਹਾਂ, ਯਕੀਨ ਹੈ ਜੀ, ਕੰਪਨੀ ਉਸੇ ਚੀਜ਼ ਦੀ ਵਾਰੰਟੀ ਦੇ ਰਹੀ ਹੈ ਨਾ ਜੀ ਰਿਟਨ 'ਚ, ਨਹੀਂ ਤਾਂ ਲਿਖ ਕੇ ਵਾਰੰਟੀ ਦੇਣਾ ਬਹੁਤ ਵੱਡੀ ਗੱਲ ਆ, ਕੋਈ ਕੰਪਨੀ ਵੀ ਰਿਟਨ ਦੇ ਵਿੱਚ ਵਾਰੰਟੀ ਨਹੀਂ ਇਸ ਚੀਜ਼ ਦੀ ਦਿੰਦੀ।
ਹਾਂ, ਇਲੈਕਟ੍ਰੋਨਿਕ ਪਾਰਟ ਦੀ ਕਿਸੇ ਨੇ ਵੀ ਨਹੀਂ ਮੈਂ ਅਜੇ ਤੱਕ ਸੁਣੀ, ਕਿਸੇ ਨੇ ਵੀ ਨਹੀਂ ਦਿੱਤੀ।
ਹਾਂ, ਕਿਸੇ ਨੇ ਵਾਰੰਟੀ ਨਹੀਂ ਦਿੱਤੀ ਇਸ ਚੀਜ਼ ਦੀ। ਜੀ ਜੀ ਜੀ। ਅੱਛਾ, ਅੱਗੇ ਤੁਹਾਨੂੰ ਇਹਦਾ yanmar ਦਾ ਵੀ ਦੱਸਦੇ ਹਾਂ।
ਹਾਂਜੀ ਹਾਂਜੀ,
ਇਹ ਦੇਖੋ ਜੀ, ਕੰਪਨੀ ਫਿਟਡ ਇਹਦੇ weight ਪਿੱਛੇ ਆ ਰਿਹਾ 34 34 ਕਿਲੋ ਦੇ, ਇਹ ਨਾਲ ਹੀ ਆਊਗਾ ਜੀ 34 ਕਿਲੋ ਦੇ, 16 ਨਾਲ ਤੇ ਇਹਦੇ ਟਾਇਰ ਆ।
ਇਹ ਨਾਲ ਹੀ ਮਿਲਣਗੇ ਵੀਰੇ? ਠੀਕ ਹੈ ਵੀਰੇ।
ਇਹ ਦੇਖੋ ਜੀ, ਇਹਦੀ 5 ਸਾਲ ਦੀ ਵਾਰੰਟੀ, ਅਸੀਂ ਇਹਦਾ ਵੀ ਸਟਿੱਕਰ ਜਿਹੜਾ ਉੱਪਰ ਰਿਟਨ 'ਚ ਹੀ ਦੇ ਰਹੇ ਹਾਂ।
ਹਾਂਜੀ, ਠੀਕ ਆ ਵੀਰੇ।
ਠੀਕ ਹੈ ਜੀ। ਇਹ ਹੁਣ ਇਹ ਦੇਖੋ ਜੀ, ਇਹਦੀ ਕੋਈ ਸਪੈਸੀਫਿਕੇਸ਼ਨ ਦਾ, ਜਿਵੇਂ ਇਹਦਾ ਵੀ ਤੁਸੀਂ ਇੱਕ ਵਾਰੀ ਲੈ ਲਿਓ ਜੋ ਮੈਨੂੰ।
ਹਾਂਜੀ ਹਾਂਜੀ
ਇਹ ਆਪਣਾ 65 HP 4 wheel drive ਚ ਆ, 4 ਸਿਲੰਡਰ ਆ, ਠੀਕ ਆ ਜੀ।
ਹਾਂਜੀ
ਰੇਟਡ RPM ਆ, ਸਾਰਾ ਇਹਦੇ ਵਿੱਚ ਦਿੱਤਾ ਹੋਇਆ ਜੀ 2000, ਮਤਲਬ ਇਹਦੇ ਰੇਟਡ RPM ਆ, ਇੰਜਨ ਟਾਰਕ, 12+12 ਗੇਅਰ ਬਾਕਸ, ਜੋ ਚੀਜ਼ਾਂ ਤੁਹਾਨੂੰ ਮੈਂ ਦੱਸੀਆਂ ਉਹ ਸਾਰੀਆਂ ਇਹਦੇ ਵਿੱਚ ਐਡ ਆ ਜੀ।
ਹਾਂਜੀ ਹਾਂਜੀ, ਠੀਕ ਹੈ।
ਮਤਲਬ ਡੀਜ਼ਲ ਜਿਹੜਾ ਡੀਜ਼ਲ ਟੈਂਕ ਆ ਉਹ ਕਿੰਨੇ ਲੀਟਰ ਦਾ, ਕਿਵੇਂ ਕਿਵੇਂ।
65 ਲੀਟਰ ਦਾ ਆ ਗਿਆ ਜੀ, ਹਨਾ?
ਹਾਂਜੀ ਹਾਂਜੀ, ਡੀਜ਼ਲ ਜਿਹੜਾ ਟੈਂਕ ਆ ਉਹ 65 ਲੀਟਰ ਦਾ ਆ ਗਿਆ ਜੀ। ਫਿਰ ਜਿਵੇਂ ਤੁਸੀਂ ਮਤਲਬ ਜ਼ਿਆਦਾ ਪਹਿਲੇ ਵੀ ਗੱਲ ਕਰਦੇ ਸੀ ਇੰਜਨ ਟਾਰਕ ਦੀ 278 ਦੀ, ਜਿਵੇਂ ਆਪਾਂ ਇਹ ਨਹੀਂ ਕਿ ਅਸੀਂ ਕੋਈ ਚੀਜ਼ ਲੁਕੋ ਕੇ ਰੱਖਦੇ ਹਾਂ, ਹਰ ਇੱਕ ਚੀਜ਼ ਆਪਾਂ ਰਿਟਨ 'ਚ ਹੀ ਰੱਖੀ ਵੀ ਹੈ।
ਠੀਕ ਆ ਵੀਰੇ। ਹੂੰ ਹੂੰ, ਠੀਕ ਹੈ। ਵੀ ਸਾਫ਼ ਤੇ ਸਿੱਧੀ ਵੀ ਸਾਰੇ ਇਹ ਮੇਰੇ ਵੀਰ ਨਾ ਕੋਈ ਪੌਜ਼ ਕਰਕੇ ਇਸ ਚੀਜ਼ ਨੂੰ ਦੇਖ ਵੀ ਲਿਓ, ਵੀਰ ਦੀ ਗੱਲ ਸੁਣੋ ਵੀ ਕੋਈ ਚੀਜ਼ ਲੁਕੋਈ ਨਹੀਂ ਹੈਗੀ ਵੀ ਅਸੀਂ ਇੰਜਨ ਇੰਨੀ ਟਾਰਕ ਆ, ਇਹ ਇੰਨੀ।
ਹਾਂ, ਇੰਜਨ ਟਾਰਕ ਆ ਉਹ ਵੀ ਜਿਵੇਂ ਆਪਾਂ ਪਹਿਲੇ ਵੀ ਵੀਡੀਓਜ਼ ਮਤਲਬ ਹੋਈਆਂ ਉਹਨਾਂ 'ਚ ਵੀ ਕਿਹਾ ਕਿ ਆਪਣਾ ਮਤਲਬ ਜਿਵੇਂ ਪਹਿਲੇ ਤੁਸੀਂ ਵੀ ਗੱਲ ਕਰਦੇ ਵੀ ਇੱਕ ਟਰੈਕਟਰ ਜਿਹੜਾ ਉਹਦੇ ਵਿੱਚ ਤਿੰਨ ਇੰਜਨ ਆ, ਮਤਲਬ ਇਹਦੇ 'ਚ ਅਗਰ ਅਸੀਂ ਜ਼ਿਮੀਂਦਾਰਾ ਭਾਸ਼ਾ 'ਚ ਚੱਲੀਏ ਤਾਂ ਉਹ ਮਤਲਬ 55 60 ਤੇ 65 ਹੋ ਗਿਆ, ਲੇਕਿਨ ਅਗਰ ਅਸੀਂ ਟੈਕਨੀਕਲੀ ਗੱਲ ਕਰਦੇ ਤਾਂ ਇੰਜਨ RPM ਜਿਹੜੇ ਉਹਦੇ ਘੱਟਦੇ ਵੱਧਦੇ ਆ, ਕਿਉਂਕਿ ਬਹੁਤ ਵੀਰ ਉਸ ਚੀਜ਼ ਤੇ ਕਈ ਵਾਰੀ ਕਮੈਂਟ ਵੀ ਕਰਦੇ ਕਿ ਬਾਈ ਨਹੀਂ ਇਹ ਚੀਜ਼ ਗਲਤ ਆ।
ਹਾਂ, ਠੀਕ ਆ ਵੀਰੇ। ਆਪਾਂ ਉਹ ਦੇਸੀ ਭਾਸ਼ਾ ਚ ਕਹਿ ਦਿੰਦੇ ਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਵੀਰ ਜੀ ਰੇਟ ਪ੍ਰਾਈਸ ਵੀ ਆਪਾਂ ਦੱਸ ਦਿੰਦੇ।
ਆ ਦੇਖੋ ਜਿਹਦਾ ਰੇਟ ਪ੍ਰਾਈਸ ਲੱਗਿਆ ਬਾਈ, ਜਿਹੜਾ solis 6524 ਹੈ, ਇਹਦਾ ਅੱਜ ਦਾ ਪ੍ਰਾਈਸ ਹੈ ਜੀ 12,80,000। ਇਹ ਮਤਲਬ ਅਕੋਰਡਿੰਗ ਟੂ 1-2 ਮੰਥ ਬਾਅਦ ਅਪ ਡਾਊਨ ਹੁੰਦੇ ਰਹਿੰਦੇ, ਮਤਲਬ ਜਿਵੇਂ ਵੀ ਕੰਪਨੀ ਦਾ ਪ੍ਰਾਈਸ ਅਪ ਡਾਊਨ ਹੁੰਦੇ ਰਹਿੰਦੇ।
ਠੀਕ ਹੈ।
ਕਈ ਮੇਰੇ ਵੀਰ ਇਹ ਨਾ ਕਹਿਣ ਵੀ ਇਹ ਅੱਜ ਰੇਟ ਫਿਕਸ ਆ, ਤਾਂ ਨਹੀਂ, ਅਪ ਡਾਊਨ ਰੇਟ ਹੋ ਸਕਦਾ ਇਹਦਾ, ਵੱਧ ਵੀ ਸਕਦਾ।
ਹਾਂ, ਹੂੰ, ਇਹ 4x4 ਦਾ ਰੇਟ ਆ।
ਹਾਂਜੀ, ਇਹ 4x4 ਦਾ ਰੇਟ ਆ ਜੀ।
ਹਾਂ, ਕੋਈ ਗੱਲ ਨਹੀਂ ਜੀ।
ਜੀ, ਸੋ thank you ਵੀਰ ਜੀ।
ਦੱਸਿਓ ਵੀਰੋ, ਕਿਸਾਨ ਵੀਰੋ, ਤੁਹਾਨੂੰ ਵੀਰ ਦੀ ਜਾਣਕਾਰੀ ਕਿੱਦਾਂ ਦੀ ਲੱਗੀ।
ਹਾਂ, ਓਕੇ ਜੀ।
ਜੇ ਕੋਈ ਕਮੀ ਸਾਡੇ ਤੋਂ ਰਹਿ ਗਈ ਸਾਨੂੰ ਮਾਫ ਕਰਿਓ। ਤੇ ਵੀਰੇ ਆਪਣਾ ਟੋਲ ਫ੍ਰੀ ਨੰਬਰ ਦੱਸ ਦਿੰਦੇ।
ਹਾਂਜੀ, ਟੋਲ ਫ੍ਰੀ ਨੰਬਰ ਆਪਣਾ 1800 1276 547 ਹੈ ਜੀ। ਜੇ ਕਿਸੇ ਵੀ ਵੀਰੇ ਮੇਰੇ ਨੇ ਟਰੈਕਟਰ ਲੈਣਾ ਹੈ, 1800 1276 547 ਤੇ ਕੰਟੈਕਟ ਕਰਕੇ ਤੇ ਸਾਨੂੰ ਆਪ ਦਾ ਨਾਂ, ਨੰਬਰ ਜਾਂ ਟਰੈਕਟਰ ਦੀ ਡੈਮੋ ਲੈਣੀ ਹੈ।
ਹਾਂਜੀ, ਹਾਂ
ਅਗਰ ਕਿਸੇ ਨੇ ਇਸ ਏਰੀਏ ਵਿੱਚ ਵੀ ਕੰਟੈਕਟ ਕਰਨਾ ਤਾਂ ਤੁਸੀਂ ਮੁਕਤਸਰ ਜਾਂ ਲੋਕਲ ਜਿਹੜੀ ਵੀ ਡੀਲਰਸ਼ਿਪ ਆ ਉੱਥੇ ਕੰਟੈਕਟ ਕਰ ਸਕਦੇ ਹੋ। ਪਹਿਲੇ ਟਰੈਕਟਰ ਚਲਾ ਕੇ ਦਿਖਾਵਾਂਗੇ, ਤੁਸੀਂ ਉਸ ਤੋਂ ਬਾਅਦ ਟਰੈਕਟਰ ਲੈ ਸਕਦੇ ਹੋ।
ਹਾਂ, ਵੀ ਤੁਸੀਂ ਆਪਦੀ ਤਸੱਲੀ ਕਰਿਓ।
ਹਾਂ ਜੀ ਜੀ ਜੀ।
ਜੇ ਕੋਈ ਸਾਡੇ ਤੋਂ ਪੁੱਛਣ ਵਾਲਾ ਕੋਈ ਗੱਲ ਰਹਿ ਗਈ, ਤੁਸੀਂ ਫੋਨ ਤੇ ਕੰਟੈਕਟ ਕਰਕੇ ਪੁੱਛ ਵੀ ਸਕਦੇ ਹੋ।
ਹਾਂ, ਪੁੱਛ ਵੀ ਸਕਦੇ ਹਾਂ ਜੀ।
ਨਵਾਂ ਟਰੈਕਟਰ ਲੈਣਾ ਤਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ।
ਜੀ ਜੀ ਜੀ।
ਸਾਨੂੰ ਦੋ ਆਗਿਆ, ਆਪਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank.